ਹਰ ਵਾਰ ਵੇਖਿਆ ਜਾਂਦਾ ਹੈ ਕਿ ਨੌਜਵਾਨਾਂ ਵਿੱਚ ਦੇਸ਼ ਦੀ ਸੇਵਾ ਦੇ ਲਈ ਵੱਖਰਾ ਜਜ਼ਬਾ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ। ਇਸ ਵਕਤ ਅਸੀਂ ਫਰੀਦਕੋਟ ਵਿੱਚ ਮੌਜੂਦ ਹਾਂ, ਜਿੱਥੇ ਦੀ ਇੱਕ ਅਕੈਡਮੀ ਨੇ ਉਹ ਕਰਕੇ ਵਿਖਾਇਆ ਹੈ ਜੋ ਹਰ ਇੱਕ ਦਾ ਸੁਪਨਾ ਹੁੰਦਾ ਹੈ। 200 ਤੋਂ ਵੱਧ ਬੱਚੇ ਜਿਹੜੇ ਨੇ ਇਹਨਾਂ ਦੇ ਭਰਤੀ ਹੋਣ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹ ਤਮਾਮ ਨੌਜਵਾਨ ਦੇ, ਅਤੇ ਪਿਛਲੇ ਪਾਸੇ ਵੀ ਇਸੇ ਤਰੀਕੇ ਨਾਲ ਨੌਜਵਾਨ ਜਿਹੜੇ ਨੇ ਉਹ ਬੈਠੇ ਹੋਏ ਨੇ ਜੋ ਕਿ ਭਰਤੀ ਹੋਣ ਜਾ ਰਹੇ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਜਿੰਨੇ ਬੱਚਿਆਂ ਦੇ ਹਾਰ ਪਾਏ ਹੋਏ ਵੇਖ ਰਹੇ ਹੋ, ਇਹ ਤਮਾਮ ਬੱਚੇ ਉਹ ਨੇ ਜੋ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਜਿਹੜੇ ਨੇ ਇਹ ਭਰਤੀ ਹੋਣ ਜਾ ਰਹੇ ਨੇ। ਤਾਂ ਤਮਾਮ ਟੈਸਟ ਜਿਹੜੇ ਨੇ ਕੱਢ ਚੁੱਕੇ ਨੇ ਅਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ। ਗੱਲਬਾਤ ਜਿਹੜੀ ਹੈਗੀ ਇਹਨਾਂ ਦੇ ਨਾਲ ਕਰਾਂਗੇ ਆਪਾਂ। ਕੀ ਨਾਮ ਬਾਈ ਤੁਹਾਡਾ?
माजिद खान सर।
ਕਿਵੇਂ ਦਾ ਲੱਗ ਰਿਹਾ ਹੈ? ਕਿਹੜਾ ਟੈਸਟ ਸੀਗਾ ਜਿਹੜਾ ਕਲੀਅਰ ਹੋ ਗਿਆ ਤੁਹਾਡਾ?
सर, अग्निवीर का सर एग्ज़ाम था सर, क्लियर हुआ सर, फिजिकल है सर 2 मंथ के बाद। जी सर।
कैसा लग रहा है अभी?
बहुत बढ़िया सर।
अच्छा, कितने लोग हो गए यहाँ के आपके?
सर, कोई 200 तक हैं सर स्टूडेंट जिनका एग्ज़ाम क्लियर।
ਤੁਹਾਡਾ ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਸਰ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਤਾਂ ਤਰਨ ਤਾਰਨ ਪੱਟੀ।
ਕਿਵੇਂ ਲੱਗਿਆ ਫਿਰ ਸਾਰਾ, ਹੁਣ ਭਰਤੀ ਹੋ ਰਹੇ ਹੋ, ਤਿਆਰੀ ਪੂਰੀ ਅੱਗੇ ਫਿਰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਰ।
ਤੁਹਾਡਾ ਕੀ ਨਾਮ ਹੈ ਜੀ?
मोहम्मद तैयब।
मुझे कैसा लग रहा है आज?
बहुत बढ़िया लग रहा है। पेपर एग्ज़ाम क्लियर हुआ, दो एग्ज़ाम क्लियर हुए मेरे अग्निवीर के, एक ट्रेड का और एक जीडी का, तो बहुत बढ़िया लग रहा है। मैं रंजीत सर का thanks करना चाहता हूँ कि उन्होंने हमें पेपर पास करवाया हमारा और भर्ती भी हो जाएंगे। फिजिकल ऐसा चल रहा है।
ਦਲਜੀਤ ਸਿੰਘ। ਮੇਰਾ ਅਗਨੀਵੀਰ ਦਾ ਪੇਪਰ ਕਲੀਅਰ ਹੋਇਆ ਆ ਅਤੇ ਮੈਂ ਫਿਜ਼ੀਕਲ ਦੀ ਤਿਆਰੀ ਕਰ ਰਿਹਾ, ਬਹੁਤ ਵਧੀਆ ਤਿਆਰੀ ਕਰਾ ਰਹੇ। ਗੁਰਪ੍ਰੀਤ ਸਿੰਘ ਜੀ। ਅਗਨੀਵੀਰ ਦਾ ਪੇਪਰ ਕਲੀਅਰ ਹੋਇਆ ਜੀ ਮੇਰਾ, ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ। ਹਾਂਜੀ ਰਣਜੀਤ ਜੀ, ਕਿਵੇਂ ਦਾ ਇਸ ਵਕਤ ਅਪਡੇਟ ਜਿਹੜੀ ਹੈਗੀ ਹੈ, ਕਿੰਨੇ ਕੁ ਬੱਚੇ ਹੈਗੇ ਹੈ? ਅਗਨੀਵੀਰ ਤੋਂ ਲੋਕ ਪਿੱਛੇ ਹਟਣ ਲੱਗੇ, ਤੁਸੀਂ 200 ਤੋਂ 200 200 ਬੱਚੇ ਭਰਤੀ ਕਰ ਰਹੇ ਹੋ।
ਇਹ ਮੈਂ ਤੁਹਾਨੂੰ ਦੱਸਾਂ ਵੀ ਇਹ ਆਪਾਂ ਕਹਿ ਸਕਦੇ ਹਾਂ ਵੀ ਇਹ ਪ੍ਰਮਾਤਮਾ ਦੀ ਕਿਰਪਾ ਹੈ ਸ਼ੌਰਿਆ ਸੈਨਿਕ ਅਕੈਡਮੀ ਫਰੀਦਕੋਟ ਤੇ, ਜਿਨੇ ਕਿਸੇ ਦਾ ਵੀ ਆਪਾਂ ਲਾਂਭਾ ਕਹਿ ਦਈਏ ਵੀ ਕੋਈ ਬੱਚਾ ਆਪਣੇ ਕੋਲ ਤਿਆਰੀ ਕਰਨ ਆਇਆ, ਜਿਹੜਾ ਬੱਚਾ ਮੇਰੇ ਕੋਲ 2-3 ਮਹੀਨੇ ਤਿਆਰੀ ਕੀਤੀ ਉਹ ਬੱਚਾ ਲੱਗਿਆ। ਮੈਂ ਕਹਾਂ ਆਪਦੇ ਪ੍ਰਿੰਸੀਪਲ ਦਾ ਇਹ ਬੜੱਪਨ ਕਹਾਂ ਵੀ ਇਹ ਵੀ ਮੇਰੀ ਉਮਰ ਦੇ ਆਦਮੀ ਹੈ ਔਰ 8 ਸਾਲ ਦੇ ਮੇਰੇ ਨਾਲ ਜੁੜੇ ਹੈ। ਸਾਡਾ ਇਹ ਮਸਲਾ ਹੁੰਦਾ ਹੈ ਵੀ ਹੁਣ ਜਿਵੇਂ ਅਗਰ ਪੇਪਰ ਦੀ ਤਿਆਰੀ ਹੈ ਤਾਂ 12-12 ਘੰਟੇ ਬੱਚੇ ਨੂੰ ਪੜ੍ਹਾਉਣਾ। ਪੰਜਾਬ ਪੁਲਿਸ ਦੇ ਅੰਦਰ ਨਿਆਣੇ 2-2 ਬੱਚੇ ਭਰਤੀ ਹੁੰਦੇ ਹੈ, ਇੱਥੇ ਕੁੜੀਆਂ ਦੀ ਲਾਈਨ ਲਾਤੀ ਹੈ ਅਸੀਂ, ਮੁੰਡਿਆਂ ਦੀ ਲਾਈਨ ਲਾਤੀ ਹੈ। ਇਹ ਜੋ ਅਗਰ ਆਪਾਂ ਅੱਛਾ ਕੰਮ ਕਰਾਂਗੇ ਤਾਂ ਆਪੇ ਆਪ ਅੱਗੇ ਆਊਗਾ ਤੁਹਾਡੇ। ਇਹ ਮੈਂ ਤਾਂ ਇਹ ਕਹਿਣਾ ਚਾਹੁੰਦਾ, ਉਹ ਬੱਚਿਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਜੋ ਘਰੇ ਬੈਠੇ ਹੈ, ਕਿਸੇ ਕਾਰਨਵਸ਼ ਉਮਰ ਲੰਘ ਗਈ army ਦੀ, ਅੱਗੇ ਐਸਐਸਸੀ ਦੀ ਭਰਤੀ, ਪੰਜਾਬ ਪੁਲਿਸ ਦੀ ਬਹੁਤ ਭਰਤੀਆਂ ਆ ਰਹੀਆਂ ਜਿਹ 'ਚ ਬੱਚਾ ਆਰਾਮ ਨਾਲ ਲੱਗ ਸਕਦਾ ਹੈ।
ਅੱਛਾ, ਹੁਣ ਕਿੰਨੇ ਕੁ ਬੱਚੇ ਜਿਹੜੇ ਤੁਹਾਡੇ ਜਾ ਰਹੇ ਆ?
ਸਾਡੇ 293 ਨਿਆਣੇ ਇਸ ਟਾਈਮ ਅਗਨੀਵੀਰ 'ਚ ਭੇਜ ਰਹੇ ਹਾਂ ਤੇ ਮੈਂ ਕਹਿ ਸਕਦਾ ਵੀ 73 ਬੱਚੇ ਪੰਜਾਬ ਪੁਲਿਸ ਜਾ ਰਹੇ ਹੈ। ਉਹਦੇ ਬਾਅਦ ਆਪਾਂ ਕਹੀਏ ਤਾਂ ਕੋਈ 18 ਕੁ ਬੱਚੇ ਮੇਰੇ ਐਸਐਸਸੀ ਜੀਡੀ ਨੂੰ ਕਲੀਅਰ ਕਰਨਗੇ। ਔਰ ਐਸਐਸਸੀ ਜੀਡੀ ਇੱਕ ਐਸਾ ਮਹਿਕਮਾ ਹੈ, ਮੈਂ ਇਹ ਵੀ ਤੁਹਾਨੂੰ ਮੀਡੀਆ ਦੇ ਅੱਗੇ ਕਹਿਣਾ ਹੈ ਵੀ ਜਿੱਥੇ ਇੱਕ ਬੱਚਾ ਲੱਗਦਾ ਹੈ ਅਕੈਡਮੀ 'ਚ, ਇਹ ਸ਼ੌਰਿਆ ਸੈਨਿਕ ਅਕੈਡਮੀ ਫਰੀਦਕੋਟ ਹੀ ਹੈ ਜਿਹੜੀ ਜੋ ਬੱਚਾ ਆਇਆ ਉਹਦਾ ਸੁਪਨਾ ਪੂਰਾ ਕਰਦੀ ਹੈ। ਨਹੀਂ ਤਾਂ ਆਪਾਂ ਕੱਲ ਕਹਿ ਦਈਏ ਵੀ ਐਸਐਸਸੀ ਸਿਲੈਕਸ਼ਨ ਲੈਣਾ ਬਹੁਤ ਔਖਾ ਹੈ। ਹਾਂਜੀ।
मलिक साहब, पहले तो मुबारक, बड़े बच्चे आपके सिलेक्ट होने जा रहे हैं।
नमस्कार जी। <clears throat> सबसे पहले तो Dainik Savera टीम का बहुत बहुत धन्यवाद। <clears throat> ये जो शौर्य सैनिक अकेडमी फरीदकोट पूरी टीम का ही श्रेय है और हमारे डायरेक्टर रणजीत सिंह धालीवाल के नेतृत्व में रिटन का भी बहुत बढ़िया रिजल्ट आया है और फिजिकल का जो हमारे कोच हैं, वेल एजुकेटेड प्रशिक्षित कोच है। एक फौजी बनना और एक फौजी बनाना दो अलग अलग रास्ते हैं। तो जो फौजी बनाने का काम जो हमारे कोच है, एथलीट कोच हैं, युवा कोच हैं, जिनकी उम्र 25 से 27 28 साल है, वो बच्चों के नाल दौड़ते हैं। और मैं आपको इस वीडियो के माध्यम से बता भी देना चाहता हूँ, समथिंग समथिंग 280-90 स्टूडेंट्स ऐसे बैठे हैं जो अग्निवीर का पेपर पास किया और हमारा रिजल्ट फिजिकल का 100% ही रहेगा। ये जितने हार पए हुए बैठे हैं, यही वीडियो हम फिर दोबारा अपलोड करेंगे, फाइनल रिजल्ट के बाद इतने ही मिलेंगे। अक्सर जब मैं हरियाणा जाता हूँ तो बहुत सारे लोग पूछते हैं कि अग्निवीर का तो स्कोप ही कम हो गया, यहाँ आके देखो हमारे पास अग्निवीर कितने भरे बैठे हैं। यानी अग्निवीर का स्कोप कम नहीं हुआ है, अकेडमियाँ कम हो गई हैं, अकेडमियों पे बच्चे कम, रिजल्ट कम हो गया है। हमारी अकेडमी पे आज भी 350 से 400 स्ट्रेंथ है, क्योंकि जहाँ रिजल्ट होगा वहाँ स्ट्रेंथ जरूर रहेगी।
ਠੀਕ ਹੈ, ਬਿਲਕੁਲ। ਪਿਛਲੇ ਪਾਸੇ ਲੜਕੀਆਂ ਬੈਠੀਆਂ ਨੇ, ਇਹ ਵੀ ਬੱਚੇ ਜਿਹੜੇ ਨੇ ਸਿਲੈਕਟ ਹੋਏ ਨੇ ਅਤੇ ਇਸ ਵਕਤ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਉਸ ਵਿੱਚ ਭਰਤੀ ਹੋਣ ਜਾ ਰਹੇ ਨੇ। ਤਾਂ ਗੱਲਬਾਤ ਇਹਨਾਂ ਦੇ ਨਾਲ ਵੀ ਕਰਾਂਗੇ ਆਪਾਂ ਕਿ ਕਿਸ ਤਰੀਕੇ ਦਾ ਜਿਹੜਾ ਹੈਗਾ ਹੈ, ਪੂਰਾ ਇਹਨਾਂ ਦਾ ਰਿਹਾ ਹੈ ਅਤੇ ਕਿਸ ਤਰੀਕੇ ਦੀ ਇਹਨਾਂ ਦੀ ਤਿਆਰੀ ਰਹੀ ਹੈ। ਹਾਂ ਬੇਟਾ, ਕੀ ਨਾਮ ਹੈ?
ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਤਾਂ ਕਿਵੇਂ ਦਾ ਲੱਗ ਰਿਹਾ ਇਸ ਵਕਤ?
ਪਿਪਲੀ ਤੋਂ। ਬਹੁਤ ਵਧੀਆ ਜੀ। ਮੈਨੂੰ ਇੱਥੇ ਆਏ ਹੋਏ ਨੂੰ 15 ਕੁ ਦਿਨ ਹੋ ਗਏ ਆ। ਬਹੁਤ ਵਧੀਆ ਤਿਆਰੀ ਕਰਾਉਂਦੇ ਪਏ ਆ ਜੀ ਸਰ।
15 ਦਿਨ ਤੁਸੀਂ ਕਰਤਾ ਕਲੀਅਰ?
ਹਾਂਜੀ।
ਠੀਕ ਹੈ।
ਰਾਜਪ੍ਰੀਤ ਕੌਰ, ਮੈਂ ਝੋਕ ਸਰਕਾਰੀ ਤੋਂ ਹਾਂ ਅਤੇ ਇੱਥੇ ਆ ਕੇ ਮੈਨੂੰ ਬਹੁਤ ਹੀ ਵਧੀਆ ਫੀਲ ਹੋਇਆ। ਮੇਰੀ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ ਇੱਥੇ ਆ ਕੇ। ਮੈਨੂੰ ਇੱਕ ਮੰਥ ਹੋ ਗਿਆ ਇੱਥੇ ਆਈ ਨੂੰ ਅਤੇ ਬਹੁਤ ਵਧੀਆ ਕਰਾਉਂਦੇ ਆ ਅਤੇ ਮੈਂ ਬਹੁਤ ਖੁਸ਼ਗੁਜ਼ਾਰ ਹਾਂ ਕਿ ਮੈਂ ਇੱਥੇ ਆਈ।
ਨਵਜੋਤ ਕੌਰ, ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਹਾਂ ਅਤੇ ਮੈਂ ਇੱਥੇ ਤਿੰਨ ਪੇਪਰ ਕਲੀਅਰ ਕਰੇ ਨੇ, Air Force, BSF and ITBP। ਬਹੁਤ
ਜਾਣਾ ਕਿਹੜੇ ਪਾਸੇ ਤਿੰਨਾਂ ਚ?
ਏਅਰ ਫੋਰਸ, ਹਾਂਜੀ।
ਮਾਈਸੈਲਫ ਪਰਮਜੋਤ ਕੌਰ, ਮੈਂ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ। ਇਹ ਮੇਰੀ ਭੈਣ ਆ ਅਤੇ ਮੈਂ ਏਅਰ ਫੋਰਸ ਦਾ ਪੇਪਰ ਕਲੀਅਰ ਕੀਤਾ and navy the, and then ਹੁਣ ਸਾਡਾ ਮੈਡੀਕਲ ਆ ਅਤੇ ਉਸ ਤੋਂ ਬਾਅਦ ਅਸੀਂ ਜੁਆਇਨ ਕਰਾਂਗੇ।
ਅੱਛਾ, ਦੋਨੇ ਇਕੱਠੇ ਜਾ ਰਹੇ ਹੋ?
ਜੀ ਸਰ।
ਮੇਰਾ ਨਾਮ ਕਮਲਪ੍ਰੀਤ ਕੌਰ ਆ। ਮੈਂ ਇੱਥੇ SSC ਤੇ ਏਅਰ ਫੋਰਸ ਦਾ ਪੇਪਰ ਕਲੀਅਰ ਕੀਤਾ ਹੈ।
ਇਹ ਕੁੜੀਆਂ ਦੇ ਮੈਂ ਤੁਹਾਨੂੰ ਦੱਸਾਂ ਵੀ ਕੈਨੇਡਾ ਤੋਂ ਕਿੰਨਾ GSA fund ਆਪਾਂ ਭਰਿਆ ਸੀਗਾ? 13.5 ਲੱਖ। ਮੈਂ ਮੁੜਾਇਆ, ਮੈਂ ਕਿਹਾ ਨਹੀਂ, ਇਹ ਮੇਰੀਆਂ ਭਾਣਜੀਆਂ ਹੀ ਹੈ। ਹਾਂ, ਤੇ ਮੈਂ ਕਿਹਾ ਇੱਥੇ ਭਰਤੀ ਕਰਾਂਗੇ, ਤਾਂ ਕਿ ਇੱਕ ਮੈਂ ਪੰਜਾਬ ਨੂੰ ਵੀ ਇਹ ਜ਼ਰੂਰ ਕਹਿਣਾ ਚਾਹੁੰਦਾ ਹੈ ਵੀ ਬੱਚੇ ਬਾਹਰ ਨਾ ਭੇਜੋ। ਇੱਕ ਇੱਕ ਦੋ ਦੋ ਨਿਆਣੇ ਆ, ਆਪਾਂ ਰੋਟੀ ਤਾਂ ਖਾ ਹੀ ਸਕਦੇ ਹਾਂ, ਭਲਾ ਆਪਾਂ ਲੰਗਰ ਜਾ ਕੇ ਖਾ ਲਈਏ। ਬਾਬਾ ਫਰੀਦ ਦਾ ਲੰਗਰ ਪਿਆ, ਕਿੰਨੇ ਲੰਗਰ ਪਏ ਆਪਣੇ ਕੋਲੇ। ਜੇ ਨਿਆਣਾ ਹੀ ਬਾਹਰ ਚੱਲ ਗਿਆ ਤਾਂ ਸੰਭਾਲੂਗਾ ਕੌਣ ਬੁਢਾਪੇ 'ਚ? ਹੁਣ ਇਹ ਕੁੜੀਆਂ ਆ ਤਾਂ ਜਾਣਗੀਆਂ ਮਾਂ ਪਿਓ ਨੂੰ ਮਿਲਣ ਵਾਸਤੇ, ਇਹ ਮੇਰੀ ਅਪੀਲ ਹੈ। ਤੇ ਇਹ ਦੋਨੋਂ ਬੇਟੀਆਂ ਨੇ, ਇੱਕ ਮੇਰੀ ਇਹ ਬੇਟੀ ਹੈ ਜੋ ਕਲੀਅਰ ਹੋ ਗਈ ਹੈ ਤੇ ਤੁਹਾਨੂੰ ਛੇਤੀ ਵਰਦੀ ਪਵਾ ਕੇ ਦੱਸਾਂਗੇ।
ਇਹ ਤਸਵੀਰ ਤੁਸੀਂ ਵੇਖੀ ਹੈ, ਜਿੱਥੇ ਕਿ ਅੱਜ ਬਿਲਕੁਲ ਪ੍ਰਾਊਡ ਫੀਲ ਕਰ ਰਹੇ ਨੇ ਉਹਨਾਂ ਦੇ ਮਾਪੇ ਵੀ, ਜਿਨ੍ਹਾਂ ਦੇ ਬੱਚੇ ਜਿਹੜੇ ਨੇ ਇਸ ਵਕਤ ਦੇਸ਼ ਦੀ ਸੇਵਾ ਦੇ ਲਈ ਭਰਤੀ ਹੋਣ ਜਾ ਰਹੇ ਨੇ। ਤਾਂ ਕਾਫੀ ਵੱਡੀ ਸਟਰੈਂਥ ਹੈ ਜੋ ਕਿ ਇਸ ਵਕਤ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।